ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਿਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ। ਕਵਿਤਾ। ਆਇਆ ਪਹਿਲਾ ਪ੍ਰਕਾਸ਼ ਸਤਿਗੁਰੂ ਦਾ, ਹਰ ਸਿੱਖ ਦੇ ਮਨ ਵਿੱਚ ਉਤਸ਼ਾਹ ਜੀ। ਆਇਆ ਪਹਿਲਾ ਪ੍ਰਕਾਸ਼ ਸਤਿਗੁਰੂ ਦਾ, ਹਰ ਸਿੱਖ ਦੇ ਮਨ ਵਿੱਚ ਉਤਸ਼ਾਹ ਜੀ। ਹੋਵੇ ਵੀ ਕਿਉਂ ਨਾ ਸੰਗਤ ਜੀ, ਆਖਿਰ ਸਾਡਾ ਸਤਿਗੁਰ ਸਿਰ ਸ਼ਾਹਾਂ ਪਾਤਸ਼ਾਹ ਹੈ। ਗੁਰੂ ਰਾਮਦਾਸ ਦੀ ਨਗਰੀ ਵਿੱਚ ਪਹਿਲਾ ਪ੍ਰਕਾਸ਼ ਸਤਿਗੁਰ ਦਾ ਹੋਇਆ ਸੀ। 98 ਸਾਲ ਦੀ ਉਮਰ ਵਿੱਚ ਪਹਿਲਾ ਗ੍ਰੰਥੀ ਬਾਬਾ ਬੁੱਢਾ ਹੋਇਆ ਸੀ। ਉਸ ਦਿਨ ਪੰਚਮ ਪਾਤਸ਼ਾਹ ਨੇ ਗੁਰੂ ਗ੍ਰੰਥ ਦਾ ਸਤਿਕਾਰ ਸਮਝਾ ਦਿੱਤਾ। ਸਤਿਗੁਰੂ ਨੂੰ ਬਿਰਾਜਮਾਨ ਕੀਤਾ ਪਲੰਘ ਤੇ ਅਤੇ ਆਪਣਾ ਬਿਸਤਰਾ ਥੱਲੇ ਪਾ ਦਿੱਤਾ। ਸੰਗਤ ਜੀ, ਅਸੀਂ ਬੜੇ ਨਸੀਬਾਂ ਵਾਲੇ ਹਾਂ, ਸਾਨੂੰ ਸਤਿਗੁਰੂ ਮਿਲਿਆ ਪਰ ਉਪਕਾਰੀ ਐ। ਅਸੀਂ ਬੜੇ ਹੀ ਕਰਮਾਂ ਵਾਲੇ ਹਾਂ, ਸਾਡਾ ਸਤਿਗੁਰੂ ਨਿਰੰਕਾਰੀ ਐ। ਸਾਡਾ ਸਤਿਗੁਰੂ ਜਗ ਤੇ ਆਇਆ ਹੈ, ਪਰ ਉਸਨੇ ਕਦੇ ਵੀ ਜਗ ਤੋਂ ਜਾਣਾ ਨਹੀਂ। ਐਸੇ ਸਤਿਗੁਰੂ ਦੇ ਬਾਝੋਂ ਸੰਗਤੋ, ਅਸੀਂ ਸੀਸ ਕਿਤੇ ਝੁਕਾਣਾ ਨਹੀਂ। ਐਸੇ ਸਤਿਗੁਰੂ ਦੇ ਬਾਝੋਂ ਸੰਗਤੋ, ਅਸੀਂ ਸੀਸ ਕਿਤੇ ਝੁਕਾਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।